ਕਿੰਨੇ ਕੁ ਦਿਨ ਬਾਕੀ ਆ?
ਇਹ 5 ਦਿਨ ਤੇ 7 ਲੈ ਜੂ, 5-7 ਦਿਨ।
ਅੰਦਰ ਹੀ ਲੈ ਚਲੋ, ਅੰਦਰ ਹੀ, ਅੰਦਰ ਹੀ, ਉੱਥੇ ਲੈ ਚਲੋ ਜਿੱਥੇ ਖੜੀ ਸੀ ਉੱਥੇ ਲੈ ਚਲੋ। ਲਓ ਜੀ, ਇੱਕ ਦੋ ਦਿਨ ਵੱਧ ਵੀ ਲੈ ਜੂ ਹੈ।
ਹਾਂ ਹਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਸੂਣ ਵਾਲੀ ਹੈ ਜੀ।
ਕੱਟਾ ਹੈ।
ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਜ਼ਿਮੀਂਦਾਰ ਭਰਾ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਗੁਰਸੇਵਕ ਸਿੰਘ।
ਪਿੰਡ?
ਚੁੰਗਾ।
ਜ਼ਿਲ੍ਹਾ?
ਬਰਨਾਲਾ।
ਠੀਕ ਹੈ ਜੀ। ਹਾਂਜੀ ਬਾਈ, ਕਿਵੇਂ ਸੂਈ ਝੋਟੀ ਨੇ ਸੂਣਾ ਨੇ?
ਪਲੂਣ ਝੋਟੀ ਆ ਬਾਈ ਜੀ।
ਪਲੂਣ ਝੋਟੀ ਆ ਭਰਾ। ਲਓ ਵੀਰ, ਥਣ ਥੂਣ ਬਹੁਤ ਸੋਹਣਾ ਕਰਮਾਂ ਵਾਲੀ ਦੇ, ਦੇਖ ਸਕਦੇ ਹੋ ਕੱਦ ਵੱਡ ਸੁੱਖ ਨਾਲ ਸੋਹਣਾ। ਤੋਰ ਦੋ ਭਰਾ। ਲਓ ਜੀ, ਪਲੂਣ ਝੋਟੀ ਆ, ਠੀਕ ਆ, ਚੈੱਕ ਕਰ ਸਕਦੇ ਹੋ, ਫੇਸ ਬਿਊਟੀ ਚੈੱਕ ਕਰ ਸਕਦੇ ਹੋ ਭਰਾ। ਬਾਕੀ ਤੁਹਾਨੂੰ ਦਿਖਾਉਣਾ ਤੋਰਾ, ਠੀਕ ਹੈ ਨਾ। ਲਓ ਜੀ, ਕਰਮਾਂ ਵਾਲੀ ਦਾ ਘਰ ਦੀ ਝੋਟੀ ਆ, ਜ਼ਿਮੀਂਦਾਰ ਭਰਾ ਤੇ ਥਣ ਥੂਣ ਕਰਮਾਂ ਵਾਲੀ ਤੇ ਬਹੁਤ ਸੋਹਣਾ। ਬਈ ਕਿੰਨੇ ਕੁ ਦਿਨ ਬਾਕੀ ਆ?
ਇਹ 5 ਦਿਨ ਤੇ 7 ਲੈ ਜੂ, 5-7 ਦਿਨ।
ਅੰਦਰ ਹੀ ਲੈ ਚਲੋ, ਅੰਦਰ ਹੀ, ਅੰਦਰ ਹੀ, ਉੱਥੇ ਲੈ ਚਲੋ ਜਿੱਥੇ ਖੜੀ ਸੀ ਉੱਥੇ ਲੈ ਚਲੋ। ਲਓ ਜੀ, ਇੱਕ ਦੋ ਦਿਨ ਵੱਧ ਵੀ ਲੈ ਜੂ ਹੈ।
ਹਾਂ ਹਾਂ।
ਠੀਕ ਆ। ਲਓ ਭਰਾ, ਬੰਨ ਦੋ, ਬੰਨ ਦੋ, ਬੰਨ ਦੋ, ਟਾਈਟ ਜਿਹੀ ਕਰਕੇ ਬੰਨ ਦੋ ਮਾੜਾ ਜਿਹਾ, ਮੈਂ ਵੀਡੀਓ ਨੇੜੇ ਕਰਕੇ ਬਣਾਉਣੀ ਇੱਕ।
ਹਲੇ ਪੂਰੇ
ਲਓ ਜੀ, ਤੁਹਾਨੂੰ ਥਣ ਤੁਹਾਨੂੰ ਵੀ ਵਿਖਾਉਣੇ ਆ। ਟਾਈਟ ਕਰ ਦੋ ਮਾੜਾ ਜਿਹਾ, ਹੋਰ ਕਰ ਦੋ, ਕੋਈ ਗੱਲ ਨੀ। ਲਓ ਜੀ, ਟੀਕੇ ਟੂਕੇ ਦਾ ਪਤਾ ਬਾਈ ਕਿਹੜਾ ਭਰਾ ਇਹਦੇ?
ਇਹ ਸਰਕਾਰੀ ਹਸਪਤਾਲ ਚ ਭਰਾਇਆ ਜੀ।
ਠੀਕ ਆ, ਸਰਕਾਰੀ ਸਿਮ ਨਾ। ਠੀਕ ਆ। ਲਓ ਭਰਾ, ਫੇਰ ਚੈੱਕ ਕਰ ਸਕਦੇ ਹੋ ਦੁਬਾਰੇ। ਤੇ ਰੇਟ ਵੀਰ ਜੀ ਦਾ ਜਾਇਜ਼ ਆ? ਹਾਂਜੀ ਵੀ ਰੇਟ ਦਾ
ਫੋਨ ਤੇ ਗੱਲਬਾਤ ਕਰ ਲਾਂਗੇ।
ਫੋਨ ਤੇ ਕਰੋਗੇ ਗੱਲਬਾਤ? ਠੀਕ ਆ। ਲਓ ਭਰਾ, ਦੁਬਾਰੇ ਫਿਰ ਚੈੱਕ ਕਰ ਸਕਦੇ ਹੋ ਕੱਦ ਵੱਡ ਤੇ ਫੇਸ ਬਿਊਟੀ। ਠੀਕ ਹੈ ਜੀ। ਠੀਕ ਆ ਵੀਰ ਜੀ। ਹਾਂਜੀ ਬਈ, ਇਹ ਕੱਟੇ ਦੀ ਉਮਰ ਦੱਸੋ ਕਿੰਨੇ ਟਾਈਮ ਦੀ ਹੋਗੀ?
21 ਮਹੀਨੇ ਹੋ ਗਿਆ ਜੀ।
21 ਮਹੀਨੇ ਦਾ ਹੋ ਗਿਆ। ਲਓ ਭਰਾ, ਸਿੰਗੀ ਸੁੰਗੀ ਚੈੱਕ ਕਰ ਸਕਦੇ ਹੋ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ। ਲਓ ਜੀ, ਟੈਸਟੀਕਲ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਪਿੱਠ ਪੂੜਾ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇਹਦਾ ਹੈਗਾ ਰੇਟ, ਕੀ ਰੇਟ ਆ ਜੀ ਇਹਦਾ?
40,000 ਰੁਪਏ।
ਇਹਦਾ 40,000 ਰੁਪਏ ਰੇਟ ਆ ਭਰਾ। ਤੇ ਝੋਟੀ ਦਾ ਹੈਗਾ ਫੋਨ ਤੇ ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.